ਜਿਹੜੇ ਬਾਬਾ ਟੇਕ ਸਿੰਘ ਧਨੌਲਾ ਹੈ, ਪੰਜਾਬੀ ਲਿਪੀ ਨਹੀਂ ਆਉਂਦੀ ਉਹਨਾਂ ਨੂੰ, ਗੁਟਕਾ ਸਾਹਿਬ ਤੋਂ ਦੇਖ ਕੇ ਪਾਠ ਕਰਨਾ ਨਹੀਂ ਆਉਂਦਾ, ਅਰਦਾਸ ਕਰਨੀ ਨਹੀਂ ਆਉਂਦੀ, ਹੁਕਮਨਾਮਾ ਸਾਹਿਬ ਲੈਣਾ ਨਹੀਂ ਆਉਂਦਾ।
ਜਿਹੜਾ ਨਵਾਂ ਜਥੇਦਾਰ ਟੇਕ ਸਿੰਘ ਧਨੌਲਾ ਲਾਇਆ ਗਿਆ, ਤੁਹਾਡੇ ਕਹਿਣ ਅਨੁਸਾਰ ਉਹਨਾਂ ਨੂੰ ਨਾ ਬਾਣੀ ਪੜ੍ਹਨੀ ਆਉਂਦੀ, ਨਾ ਅਰਦਾਸ ਕਰਨੀ
ਨਹੀਂ ਆਉਂਦੀ। ਅਸੀਂ ਪਰਸਨਲ ਤੌਰ ਤੇ ਇਹਨੂੰ ਜਾਣਦੇ ਹਾਂ।
ਐਸਜੀਪੀਸੀ ਦੀ ਫਿਰ ਇਸ ਤਰ੍ਹਾਂ ਦੀ ਕਿਹੜੀ ਮਜਬੂਰੀ ਬਣ ਗਈ ਕਿ ਟੇਕ ਸਿੰਘ ਧਨੌਲਾ ਨੂੰ ਹੀ ਜਥੇਦਾਰ ਲਾਉਣਾ ਪੈ ਗਿਆ?
ਉਹ ਤਾਂ ਉਹਨੂੰ ਰੱਖਦੇ ਨੇ ਜਿਹੜਾ ਉਹਨਾਂ ਮੂਹਰੇ ਬੋਲੇ ਨਾ।
ਨਵਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਲਾਏ ਗਏ ਤੇ ਉਹ ਕਹਿੰਦੇ ਨੇ ਜਦੋਂ ਤੱਕ ਪੰਥ ਨੂੰ ਪ੍ਰਵਾਨ ਹੋਊਗਾ ਉਦੋਂ ਤੱਕ ਮੈਂ ਜਥੇਦਾਰ ਰਹੂੰਗਾ, ਤੇ ਜਦੋਂ ਪੰਥ ਨੂੰ ਕੋਈ ਇਤਰਾਜ਼ ਪੈਦਾ ਹੁੰਦਾ ਹੈ ਤੇ ਉਦੋਂ ਮੈਂ ਆਪ ਹੱਥ ਜੋੜ ਕੇ ਸੇਵਾ ਤੋਂ ਲਾਂਭੇ ਹੋ ਜਾਊਂਗਾ।
ਅੱਜ ਵੀ ਉਹ ਬਾਦਲਾਂ ਨੇ ਹੀ ਕਰਕੇ ਬਿਠਾ ਲਿਆ ਉੱਥੇ ਗੜਗੱਜ। ਤੁਸੀਂ ਇਲੈਕਸ਼ਨ ਨੂੰ ਖੇਡ ਬਣਾ ਕੇ ਰੱਖਤਾ, ਕੋਈ ਵੋਟ ਨਹੀਂ ਬਣਾ ਰਹੇ ਕੋਈ ਢੰਗ ਨਾਲ, ਉਹਦਾ ਸੁਚੱਜਾ ਢੰਗ ਨਹੀਂ। ਤੇ ਅਸੀਂ ਇਹਨਾਂ ਜਥੇਦਾਰਾਂ ਨੂੰ, ਜਿਹੜੇ ਕੌਮ ਦੀ ਆਵਾਜ਼ ਹੀ ਨਹੀਂ ਬਣਨਾ, ਇਹਨਾਂ ਤੋਂ ਕਰਾਉਣਾ ਕੀ ਹੈ? ਤੇ ਅਸੀਂ 28 ਤਰੀਕ ਵਾਲਾ ਜਿਹੜਾ ਬਜਟ ਇਜਲਾਸ ਹੈ, ਅਸੀਂ ਬਿਲਕੁਲ ਘੇਰਾਂਗੇ। ਸ਼੍ਰੋਮਣੀ ਅਕਾਲੀ ਦਲ ਤਾਂ ਫੌਜੀ ਦਸਤਾ ਸੀ, ਹੁਕਮ ਤਾਂ ਸ਼੍ਰੋਮਣੀ ਕਮੇਟੀ ਨੇ ਕਰਨਾ ਸੀ। ਨੌਕਰ ਮਾਲਕ ਬਣ ਗਿਆ, ਮਾਲਕ ਨੌਕਰ ਬਣ ਗਿਆ। ਕਦੇ ਅੰਤਰਿਮ ਕਮੇਟੀ ਕਹਿੰਦਾ, ਕਦੇ ਫਲਾਣੀ ਕਮੇਟੀ ਨੇ ਹਟਾ ਤੇ ਹੱਥ ਤਾਂ ਇਸੇ ਪਰਿਵਾਰ ਦਾ ਪਿੱਛੇ।